ਕੀ ਹੋਇਆ ਜੀ?
ਇਹਨਾਂ ਨੇ ਸਾਡੇ ਗੁਬਾਰੇ ਮਾਰੇ, ਅਸੀਂ ਐਕਟਿਵਾ ਤੇ ਜਾ ਰਹੇ ਸੀਗੇ।
ਆਪਣੇ ਸੋਹਣੇ ਤੁਰੇ ਹੋ ਆਪਣੇ ਕੰਮ ਤੇ, ਅਗਲੀ ਨੇ ਕੰਮ ਤੇ ਜਾਣਾ ਆ, ਡਿਊਟੀ ਜਾ ਰਹੀ ਆ, ਤਾਂ ਗੁਬਾਰੇ ਤੁਰੇ ਜਾਂਦੇ ਆ ਤੇ ਮਾਰਦੇ ਆ। ਏਦਾਂ ਥੋੜੀ ਹੁੰਦਾ ਆ। ਸਾਰੇ ਗਲੀ ਚ ਲੰਘ ਕੇ ਗਏ ਆ। ਚੰਗੀ ਗੱਲ ਆ ਕੋਈ ਇਹ ਹੋਲੀ ਖੇਡਣੀ? ਤੁਸੀਂ ਆਪਸ ਵਿੱਚ ਹੀ ਖੇਲੋ।
ਕੀ ਹੋਇਆ ਜੀ?
ਇਹਨਾਂ ਨੇ ਸਾਡੇ ਗੁਬਾਰੇ ਮਾਰੇ, ਅਸੀਂ ਐਕਟਿਵਾ ਤੇ ਜਾ ਰਹੇ ਸੀਗੇ।
ਆਪਣੇ ਸੋਹਣੇ ਤੁਰੇ ਹੋ ਆਪਣੇ ਕੰਮ ਤੇ, ਅਗਲੀ ਨੇ ਕੰਮ ਤੇ ਜਾਣਾ ਆ, ਡਿਊਟੀ ਜਾ ਰਹੀ ਆ, ਤਾਂ ਗੁਬਾਰੇ ਤੁਰੇ ਜਾਂਦੇ ਆ ਤੇ ਮਾਰਦੇ ਆ। ਏਦਾਂ ਥੋੜੀ ਹੁੰਦਾ ਆ। ਸਾਰੇ ਗਲੀ ਚ ਲੰਘ ਕੇ ਗਏ ਆ। ਚੰਗੀ ਗੱਲ ਆ ਕੋਈ ਇਹ ਹੋਲੀ ਖੇਡਣੀ? ਤੁਸੀਂ ਆਪਸ ਵਿੱਚ ਹੀ ਖੇਲੋ।